ਆਪਣੇ ਕੋਲੇ BSK ਦਾ ਜਿਹੜਾ ਰਿਪੀਟਰ ਕਿੱਟ ਸੀਗੀ, ਉਹ ਇਹਨਾਂ ਨੂੰ ਦਿੱਤੀ ਹੈ ਵੀ ਤੁਸੀਂ ਵਰਤੋ।
ਠੀਕ ਹੈ।
ਤੇ ਇਹਨਾਂ ਨੇ ਦੱਸਿਆ ਵੀ ਬਹੁਤ ਸੋਹਣਾ ਰਿਜ਼ਲਟ ਹੈ। ਹੁਣ ਬਾਰ-ਬਾਰ ਜੇ ਕੋਈ ਇਹਨਾਂ ਨੂੰ ਪ੍ਰੋਬਲਮ ਆਉਂਦੀ ਹੈ ਜਾਂ ਇਹਨਾਂ ਦੇ ਕਿਸੇ ਆਂਢ ਗੁਆਂਢ 'ਚ ਕਿਸੇ ਭੈਣ ਭਰਾ ਨੂੰ, ਕਿਸੇ ਰਿਸ਼ਤੇਦਾਰ ਨੂੰ, ਤਾਂ ਇਹ ਉਹਨਾਂ ਨੂੰ ਦੱਸਦੇ ਆ ਵੀ ਰਾਮਪੁਰੇ ਜਾਓ ਤੁਸੀਂ, ਵੀ ਉੱਥੋਂ ਆ BSK ਦੀ ਦਵਾਈ ਲਿਆਓ।
ਮਤਲਬ ਹੁਣ ਇਹ ਹੈ ਵੀ ਡਾਕਟਰ ਸਾਹਿਬ ਆਂਢ ਗੁਆਂਢ 'ਚ ਵੀ ਰਿਪੀਟ ਨਹੀਂ ਹੋਣ ਦਿੰਦੇ?
ਨਹੀਂ ਹੋਣ ਦਿੰਦੇ ਜੀ। ਤੇ ਮਸਟੈਟਸ ਤੋਂ ਤਾਂ ਇਹ ਜਦੋਂ ਵੀ ਕਦੇ ਕੋਈ ਬਾਜ਼ਾਰ ਜਾਂਦੇ ਆ, ਆਪਣੀ ਪ੍ਰੈਕਟਿਸ ਕਰਦੇ ਆ ਹਿਊਮਨ ਦੀ, ਤਾਂ ਇਹ ਮੈਡੀਸਨ ਉੱਥੋਂ ਲੈ ਕੇ ਆਉਂਦੇ ਸਾਡੇ ਕੋਲ।
ਕਹਿੰਦੇ ਕਿ ਦੁੱਧ ਵੀ ਵਧਾ ਦਿੰਦੇ ਆ ਅਸੀਂ।
ਵੱਧਦਾ ਜੀ।
ਉਹ ਕਿਵੇਂ ਵੱਧਦਾ? ਉਹ ਨੁਸਖਾ ਦੱਸੋ, ਉਹ ਕਿਹੜਾ ਨੁਸਖਾ ਅਪਣਾਇਆ ਤੁਸੀਂ?
ਉਹ ਤਾਂ ਜਿਵੇਂ ਮਤਲਬ ਇਹਨਾਂ ਦੇ ਇਹ ਵੀ ਦਿੰਦੇ ਆ ਮੈਡੀਸਨ ਨਾਲ ਜੀ, ਹਨਾ, ਨਾਲ ਇਹਨਾਂ ਦੇ ਕੈਲਸ਼ੀਅਮ ਆਉਂਦੇ ਹੈਗੇ, ਠੀਕ ਹੈ ਜੀ, ਤੇ ਲਿਵਰ ਟੌਨਿਕ ਵੀ ਆਉਂਦਾ ਹੈਗਾ, ਮਿਲਕ ਟੌਨਿਕ ਆਉਂਦਾ ਹੈਗਾ ਜੀ। ਉਹ ਜਿਵੇਂ ਪਸ਼ੂ ਲੈਕਟੇਸ਼ਨ ਦੇ ਵਿੱਚ ਆਉਂਦਾ ਹੈਗਾ ਤਾਂ ਉਦੋਂ ਦਿਓ, ਕਿਉਂਕਿ ਉਹਦੇ ਬਹੁਤ ਤਕੜੇ ਰਿਜ਼ਲਟ ਨੇ ਜੀ। ਪਰ ਸਾਡੀ ਆਸ ਤੋਂ ਉਹ ਜੀ 4-5 ਲੀਟਰ ਉੱਪਰ ਗਏ ਜੀ।
4-5 ਲੀਟਰ?
ਹਾਂਜੀ।
ਜੀ, ਬਹੁਤ ਬਹੁਤ ਹੁੰਦਾ 4-5 ਲੀਟਰ।
ਬਹੁਤ ਹੁੰਦਾ ਜੀ ਇਹ, ਸੌਖਾ ਨਹੀਂ ਬਣਦਾ, ਪਰ ਪਸ਼ੂ ਵਗ ਜਾਂਦੇ ਜੀ।
4 ਲੀਟਰ, 5 ਲੀਟਰ ਡੰਗ ਦਾ।
ਇਹਦਾ ਗੱਲ ਹੀ ਕੁਛ ਨਹੀਂ, ਜਿਹੜਾ ਬੰਦਾ ਇਹਨੂੰ ਪ੍ਰੋਪਰ ਟਾਈਮ ਨਾਲ ਦੇਊਗਾ ਨਾ ਜੀ, ਉਹਨੂੰ ਰਿਜ਼ਲਟ ਇਦਾਂ ਹੀ ਮਿਲਣਗੇ। ਹਾਂਜੀ। ਇਹ ਇਹ ਤਾਂ ਤੀਜੇ ਡੰਗ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਂਦਾ ਜੀ।
ਕਿੰਨੇ ਦਿਨਾਂ 'ਚ ਮਿਲ ਜਾਂਦਾ ਰਿਜ਼ਲਟ? ਉਹਦੇ ਵਾਸਤੇ ਕੀ ਹੈਗਾ ਜੀ?
ਉਹ ਮਿਲਕ ਟੌਨਕ ਹੈਗਾ ਜੀ ਇੱਕ, 10 ਨੰਬਰ ਹੈਗੀ ਇਹਨਾਂ ਦੀ, ਹਾਈ ਮਿਲਕ ਹੈ।